ਹਾਂਜੀ, ਤੁਹਾਨੂੰ ਅੱਜ Sugar ਹੈਗੀ ਚਾਹੇ ਨਹੀਂ ਹੈਗੀ, ਪਰ ਫਿਰ ਵੀ ਸਾਨੂੰ ਕਿਤੇ ਨਾ ਕਿਤੇ ਖਤਰਾ ਹੈ ਕਿ ਸਾਨੂੰ Sugar ਹੋ ਸਕਦੀ ਆਉਣ ਵਾਲੇ ਸਮੇਂ ਦੇ ਵਿੱਚ। ਇਹ ਗੱਲ ਮੈਂ ਕਿਉਂ ਬੋਲ ਰਿਹਾ ਹਾਂ? ਕਿਉਂਕਿ ਮੈਂ ਗੂਗਲ ਦੇ ਉੱਪਰ ਅੰਕੜੇ ਦੇਖੇ ਆ ਕਿ 136 ਮਿਲੀਅਨ ਪੇਸ਼ੈਂਟ ਹੈਗੇ ਜਿਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ Sugar ਆ ਜਿਹੜੀ ਹੋ ਸਕਦੀ ਆ। ਅਗਰ ਆਪਾਂ Sugar ਤੋਂ ਬਚਣਾ ਹੈ ਆਉਣ ਵਾਲੇ ਟਾਈਮ ਦੇ ਵਿੱਚ, ਤਾਂ ਸਾਨੂੰ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ? ਅੱਜ ਦੀ ਵੀਡੀਓ ਇਸੇ ਟੌਪਿਕ ਦੇ ਉੱਪਰ ਆ, ਪੂਰਾ ਦੇਖਿਓ। ਤਾਂ ਸਭ ਤੋਂ ਪਹਿਲਾਂ ਸਾਨੂੰ ਗਲੂਟੋਨ ਤੋਂ ਬਚਣਾ ਹੈ। ਗਲੂਟੋਨ ਕਿਹਦੇ ਵਿੱਚ ਹੁੰਦਾ ਆ? ਜਿਹੜਾ ਕਣਕ ਦਾ ਆਟਾ ਹੁੰਦਾ, ਉਹਦੇ ਵਿੱਚ ਇਹਦੀ ਮਾਤਰਾ ਜ਼ਿਆਦਾ ਹੁੰਦੀ ਹੈ। ਤਾਂ ਅਸੀਂ ਸਭ ਤੋਂ ਪਹਿਲਾਂ ਕੀ ਕਰਨਾ? ਅਸੀਂ ਤਿੰਨੋਂ ਟਾਈਮ ਕਣਕ ਦੇ ਆਟੇ ਦੀ ਰੋਟੀ ਜਿਹੜੀ ਖਾ ਰਹੇ ਹਾਂ, ਸਵੇਰੇ, ਦੁਪਹਿਰੇ, ਰਾਤ, ਉਹਨੂੰ ਅਸੀਂ ਬੰਦ ਕਰ ਦੇਣਾ ਹੈ ਜਾਂ ਘੱਟ ਕਰ ਦੇਣਾ ਹੈ। ਇਹਦੀ ਜਗ੍ਹਾ ਦੇ ਉੱਪਰ ਕਿਹੜੇ ਆਟੇ ਦੀ ਰੋਟੀ ਆਪਾਂ ਖਾਣੀ ਆ? ਤੁਸੀਂ ਜਵਾਰ ਖਾ ਸਕਦੇ ਆ, ਬਾਜਰੇ ਦੀ ਰੋਟੀ ਖਾ ਸਕਦੇ ਆ, ਮੱਕੀ ਦੇ ਆਟੇ ਦੀ ਰੋਟੀ ਖਾ ਸਕਦੇ ਆ, ਜਾਂ ਜਿਵੇਂ ਕੋਧਰੇ ਦੇ ਆਟੇ ਦੀ ਰੋਟੀ ਤੁਸੀਂ ਖਾ ਸਕਦੇ ਆ, ਜਾਂ ਫਿਰ ਆਪਾਂ ਕਹਿ ਲਈਏ ਕਿ ਆਪਾਂ ਬੇਸਣ ਦੇ ਆਟੇ ਦੀ ਜਿਹੜੀ ਰੋਟੀ ਆ ਉਹ ਬਣਾ ਕੇ ਖਾ ਸਕਦੇ ਆ। ਅਗਰ ਆਪਾਂ ਇਹ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਾਂਗੇ, ਆਟੇ ਨੂੰ ਚੇਂਜ ਕਰ ਲਾਂਗੇ, ਤਾਂ ਅਸੀਂ Sugar ਦੇ ਜਿਹੜਾ ਪ੍ਰੀ Diabetic ਪੇਸ਼ੈਂਟ ਹੈਗੇ ਆ Sugar ਦੇ, ਉਹਨਾਂ ਦੇ ਵਿੱਚ ਐਡ ਆਨ ਹੋਣ ਤੋਂ ਬਚ ਜਾਵਾਂਗੇ। ਜੇ ਵੀਡੀਓ ਵਧੀਆ ਲੱਗੀ ਆ ਤਾਂ ਇਹਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਅੱਗੇ ਵੀ ਲੋਕਾਂ ਨੂੰ ਸ਼ੇਅਰ ਕਰ ਦਿਓ, ਤਾਂ ਜੋ ਉਹਨਾਂ ਨੂੰ ਪਤਾ ਲੱਗ ਸਕੇ ਕਿ Sugar ਵਰਗੀ ਨਾਮੁਰਾਦ ਬਿਮਾਰੀ ਜਿਹੜੀ ਸਾਡੇ ਆਰਗਨਸ ਨੂੰ ਖਰਾਬ ਕਰ ਦਿੰਦੀ ਆ, ਉਹਦੇ ਤੋਂ ਆਪਾਂ ਕਿਸ ਤਰ੍ਹਾਂ ਬਚ।